ਆ ਡੇਕਾਂ ਵਾਲੀ ਮੋਟਰ ਤੇ ਜਿੱਥੇ ਬਣ ਕੇ ਬੈਠਾ ਮੈਂ ਸਰਦਾਰ ਲੋਕੋ, ਇਹਦਾ ਪਹਿਲਾਂ ਹੋਰ ਕੋਈ ਮਾਲਕ ਸੀ, ਨਾਮ ਬੂਟਾ ਸਿੰਘ ਜਥੇਦਾਰ ਲੋਕੋ। ਉਹਦੇ ਸੁੱਖ ਨਾਲ ਦੋ ਪੁੱਤ ਗੱਭਰੂ ਤੇ ਨਾਲ ਕਰਾਉਂਦੇ ਵਾਹੀ ਸੀ। ਆਸੇ ਪਾਸੇ ਪਿੰਡਾਂ ਵਿੱਚ ਉਹਨਾਂ ਦੀ ਬੜੀ ਚੜ੍ਹਾਈ ਸੀ। ਜਦ ਆਇਆ ਸੰਨ ਚੁਰਾਸੀ ਤੇ ਜ਼ੁਲਮ ਦੀ ਝੁੱਲੀ ਹਨੇਰੀ ਬਈ, ਉਹਦਾ ਕਿਸਮਤ ਨੇ ਨਾ ਸਾਥ ਦਿੱਤਾ, ਸਭ ਹੁੰਦਾ ਗਿਆ ਢਹਿ ਢੇਰੀ ਬਈ। ਉਹਦੇ ਕਣਕ ਵੇਚਣ ਪੁੱਤ ਮੰਡੀ ਗਏ, ਸਿਰ ਤੇ ਬੰਨ੍ਹ ਕੇ ਕੇਸਰੀ ਦਸਤਾਰ ਲੋਕੋ। ਅੱਤਵਾਦੀ ਕਹਿ ਕੇ ਪੁਲਿਸ ਨੇ ਸੀ ਦੋਵੇਂ ਪੁੱਤ ਦਿੱਤੇ ਮਾਰ ਲੋਕੋ। ਉਹਨੇ ਭਾਣਜਾ ਆਪਣਾ ਗੋਦ ਲਿਆ ਤੇ ਰੀਝਾਂ ਦੇ ਨਾਲ ਪਾਲਿਆ ਸੀ। ਓਏ ਉਹ ਵੀ ਇਸ ਮੋਟਰ ਤੇ ਮਰ ਗਿਆ ਸੀ, ਕਿਉਂਕਿ ਉਹਨੇ ਜ਼ਿਆਦਾ ਚਿੱਟਾ ਲਾ ਲਿਆ ਸੀ, ਉਹਨੇ ਚਿੱਟੇ ਦਾ ਟੀਕਾ ਲਾ ਲਿਆ ਸੀ। ਉਹ ਥੱਕ ਹਾਰ ਕੇ ਬੈਠ ਗਿਆ ਜਦ ਚੱਲੀ ਨਾ ਕੋਈ ਵਾਹ ਲੋਕੋ। ਇਸ ਟਾਹਣੇ ਨਾਲ ਰੱਸਾ ਪਾ ਕੇ ਤੇ ਉਹਨੇ ਗਲ ਵਿੱਚ ਪਾ ਲਿਆ ਫਾਹ ਲੋਕੋ, ਆਪਣੀ ਜ਼ਿੰਦਗੀ ਲਈ ਮੁਕਾ ਲੋਕੋ। ਫਿਰ ਉਹਦੇ ਘਰ ਵਾਲੀ ਰਹਿ ਗਈ ਕੱਲੀ, ਪਤੀ ਦੋਵੇਂ ਪੁੱਤ ਗਏ ਮਰ ਲੋਕੋ। ਫਿਰ ਵੇਚ ਕੇ ਆਹ ਜ਼ਮੀਨ ਸਾਰੀ ਉਹ ਤੁਰ ਗਈ ਪੇਕੇ ਘਰ ਲੋਕੋ। ਹੁਣ ਉਹ ਵੀ ਗਈ ਏ ਮਰ ਲੋਕੋ। ਅੱਤਵਾਦ ਦੀ ਆਈ ਹਨੇਰੀ ਨੇ ਓਏ ਉਜਾੜ ਦਿੱਤੇ ਕਈ ਘਰ ਲੋਕੋ। ਅੱਤਵਾਦ ਦੀ ਆਈ ਹਨੇਰੀ ਨੇ ਉਜਾੜ ਦਿੱਤਾ ਉਹ ਘਰ ਲੋਕੋ।